ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਜੋ bikram singh majithia ਦੀ ਗ੍ਰਿਫਤਾਰੀ ਹੋਈ ਆ, ਕੀ ਉਹ ਬਦਲਾਖੋਰੀ ਤਹਿਤ ਹੋਈ ਹੈ ਜਾਂ ਫਿਰ ਉਹ ਬਿਲਕੁਲ ਸਹੀ ਜਾਇਜ਼ ਗ੍ਰਿਫਤਾਰੀ ਆ, ਇਹਦੇ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ। ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਸ ਵੇਲੇ ਅਕਾਲੀ ਦਲ ਦਾ ਰਾਜ ਸੀ, ਜਿਸ ਵੇਲੇ bikram singh majithia ਮੰਤਰੀ ਸਨ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਸਨ, ਉਸ ਵੇਲੇ ਬਹੁਤ ਸਾਰੇ ਇਲਜ਼ਾਮ ਲੱਗੇ bikram singh majithia ਤੇ ਵੀ, ਸਰਕਾਰ ਤੇ ਵੀ, ਸੁਖਬੀਰ ਸਿੰਘ ਬਾਦਲ ਤੇ ਵੀ, ਬਾਦਲ ਪਰਿਵਾਰ ਤੇ ਬਹੁਤ ਸਾਰੇ ਇਲਜ਼ਾਮ ਲੱਗੇ ਕਿਵੇਂ ਆਪਣੇ ਬਿਜ਼ਨਸ ਚਲਾ ਰਹੇ ਆ। ਔਰ ਮੈਨੂੰ ਯਾਦ ਹੈ ਉਹਨਾਂ ਦਿਨਾਂ ਦੇ ਵਿੱਚ ਮੈਂ ਟ੍ਰਿਬਿਊਨ ਦੇ ਵਿੱਚ ਐਗਜ਼ੈਕਟਿਵ ਐਡੀਟਰ ਸੀਗਾ। ਅਸੀਂ ਇੱਕ ਸੀਰੀਜ਼ ਕੀਤੀਆਂ ਸੀ ਪੰਜਾਬੀ ਔਰ ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ, ਸਾਡੇ ਰਿਪੋਰਟਰ ਦਵਿੰਦਰਪਾਲ ਵੱਲੋਂ ਉਹ ਸੀਰੀਜ਼ ਕੀਤੀਆਂ ਗਈਆਂ ਸਨ। ਮੈਂ ਉਹਨਾਂ ਦੀ ਦੇਖ ਰੇਖ ਦੇ ਵਿੱਚ, ਮੇਰੀ ਦੇਖ ਰੇਖ ਦੇ ਵਿੱਚ ਉਹ ਸੀਰੀਜ਼ ਹੋਈਆਂ ਸਨ ਕਿ ਬਾਦਲ ਪਰਿਵਾਰ ਕਿਵੇਂ ਆਪਣਾ ਬਿਜ਼ਨਸ ਪ੍ਰਮੋਟ ਕਰ ਰਿਹਾ ਵਾ। ਸੋ ਉਹਦੇ ਵਿੱਚ bikram singh majithia ਦਾ ਵੀ ਨਾਂ ਆਉਂਦਾ ਸੀ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਸ ਵੇਲੇ ਸੱਤਾ ਦਾ ਦੁਰਉਪਯੋਗ ਕਰਕੇ ਇਹਨਾਂ ਲੋਕਾਂ ਨੇ ਆਪਣੇ ਘਰ ਘਰ ਭਰੇ ਔਰ ਇਸ ਸੱਤਾ ਦਾ ਬਹੁਤ ਸ਼ਰੇਆਮ ਦੁਰਉਪਯੋਗ ਉਹਨਾਂ ਨੇ ਕੀਤਾ। ਉਸ ਵੇਲੇ bikram singh majithia ਤੇ ਡਰੱਗਸ ਦੇ ਵੀ ਇਲਜ਼ਾਮ ਲੱਗੇ, ਲੇਕਿਨ ਉਹ ਕਾਫੀ ਕੁਝ ਜਿਹੜਾ ਵਾ ਜੋ ਕੁਝ ਉਦੋਂ ਇਲਜ਼ਾਮ ਲੱਗੇ, ਖਾਸ ਕਰਕੇ ਡਰੱਗਸ ਦੇ ਇਲਜ਼ਾਮ ਲੱਗੇ, ਉਸ ਤੋਂ ਬਾਅਦ ਕੇਸ ਰਜਿਸਟਰ ਹੋਏ, ਕੇਸ ਹੁਣ ਵੀ ਚੱਲ ਰਹੇ ਆ। ਲੇਕਿਨ ਜਿਸ ਤਰੀਕੇ ਨਾਲ ਹੁਣ ਗ੍ਰਿਫਤਾਰੀ ਹੋਈ ਹੈ, ਹਾਲਾਂਕਿ ਮੈਂ ਜੋ bikram singh majithia ਕਰਦੇ ਰਹੇ ਨੇ ਉਹਦੀ ਮੈਂ ਵਕਾਲਤ ਨਹੀਂ ਕਰ ਰਿਹਾ, ਲੇਕਿਨ ਜਿਸ ਤਰੀਕੇ ਨਾਲ ਹੁਣ ਗ੍ਰਿਫਤਾਰੀ ਹੋਈ ਹੈ, bikram singh majithia ਲਗਾਤਾਰ ਸਰਕਾਰ ਦੀ ਆਲੋਚਨਾ ਕਰਦੇ ਆ ਰਹੇ ਨੇ, ਅਮਨ ਕਾਨੂੰਨ ਵਿਵਸਥਾ ਦੇ ਉੱਤੇ ਦੁਬਾਰਾ ਦੁਬਾਰਾ ਵੀਡੀਓ ਪਾਉਂਦੇ ਆ ਵੀ ਕਿਵੇਂ ਅਮਨ ਕਾਨੂੰਨ ਦੀ ਵਿਵਸਥਾ ਵਿਗੜ ਰਹੀ ਆ। ਲੱਗਦਾ ਵਾ ਕਿ ਇਹ ਬਦਲਾਖੋਰੀ ਦੇ ਤਹਿਤ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਇਸ ਮੌਕੇ ਦੇ ਉੱਪਰ, ਨਹੀਂ ਤੇ ਉਹਨਾਂ ਦੇ ਜਿਹੜੇ ਕੇਸ ਚੱਲ ਰਹੇ ਉਹਦੇ 'ਚ ਹੋਰ ਸੈਕਸ਼ਨ ਐਡ ਕੀਤਾ ਜਾ ਸਕਦਾ ਸੀ। ਜੇ ਵਾਕਈ ਉਹਨਾਂ ਦੇ ਖਿਲਾਫ ਕੋਈ ਪੁਖਤਾ ਸਬੂਤ ਹੈ ਤਾਂ ਪਹਿਲਾਂ ਕੇਸ ਰਜਿਸਟਰ ਕਰੋ, ਤਫਤੀਸ਼ ਕਰੋ, ਜਿਹੜਾ ਐਵੀਡੈਂਸ ਆਉਂਦਾ ਵਾ ਉਹ ਕੋਰਟ ਦੇ ਵਿੱਚ ਪ੍ਰੋਡਿਊਸ ਕਰੋ, ਐਵੀਡੈਂਸ ਦੇ ਬੇਸ ਦੇ ਉੱਤੇ ਉਹਦੀ ਗ੍ਰਿਫਤਾਰੀ ਦੀ ਮੰਗ ਕਰੋ ਔਰ ਫਿਰ ਗ੍ਰਿਫਤਾਰ ਕਰੋ। ਪਹਿਲਾਂ ਕੇਸ ਰਜਿਸਟਰ ਕਰਕੇ, ਪਹਿਲਾਂ ਗ੍ਰਿਫਤਾਰ ਕਰਕੇ ਫਿਰ ਤਫਤੀਸ਼ ਸ਼ੁਰੂ ਕਰਨੀ, ਇਹ ਤੇ ਬਿਲਕੁਲ ਗਲਤ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਬੜਾ ਕਲੀਅਰਲੀ ਕਿ ਇਹ ਜੋ ਹੋਇਆ ਵਾ ਬਿਲਕੁਲ ਗਲਤ ਹੈ। ਵੈਸੇ ਵੀ ਇਹ ਇਲਜ਼ਾਮ ਜੇ ਕਹਿ ਰਹੇ ਨੇ ਕਿ ਉਹਨਾਂ ਨੇ ਨਸ਼ੇ ਦੇ ਨਾਲ ਗਲਤ ਪ੍ਰਾਪਰਟੀ ਬਣਾਈ ਜਾਂ ਉਹਨਾਂ ਨੇ ਆਮਦਨ ਦੇ ਸਾਧਨਾਂ ਤੋਂ ਵੱਧ ਪ੍ਰਾਪਰਟੀ ਬਣਾਈ, ਇਹ ਪੁਰਾਣੀਆਂ ਗੱਲਾਂ ਨੇ, ਦੋ ਹਜ਼ਾਰ ਚੌਦਾਂ ਪੰਦਰਾਂ ਦੀਆਂ ਗੱਲਾਂ। ਹੁਣ ਕਿੰਨਾ ਕੁ ਐਵੀਡੈਂਸ ਤੁਹਾਡੇ ਕੋਲ ਹੈ? ਔਰ ਸਿਰਫ ਉਹਨਾਂ ਦੇ ਖਿਲਾਫ ਕਿਉਂ, ਹੋਰਾਂ ਦੇ ਖਿਲਾਫ ਕਿਉਂ ਨਹੀਂ? ਤੁਹਾਡੇ ਆਪਣੇ ਮੰਤਰੀਆਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ? ਸੋ ਮੇਰਾ ਖਿਆਲ ਆ ਕਿ ਇਹ ਉਹੀ ਹੋ ਰਿਹਾ ਵਾ ਜੋ ਅਕਾਲੀ ਦਲ ਕਾਂਗਰਸ ਦੇ ਨਾਲ ਕਰਦਾ ਸੀ ਜਾਂ ਕਾਂਗਰਸ ਅਕਾਲੀ ਦਲ ਨਾਲ ਕਰਦਾ ਸੀ। ਉਹਨਾਂ ਕੇਸਾਂ ਦਾ ਕੁਝ ਨਹੀਂ ਬਣਿਆ, ਇੱਕ ਗਲਤ ਪਿਰਤ ਪੈ ਰਹੀ ਹੈ। ਔਰ ਜੇ ਇਹੋ ਹੀ ਕੁਝ ਚੱਲਦਾ ਰਿਹਾ ਤੇ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਨਾ ਰਹੀ, ਕੋਈ ਹੋਰ ਸਰਕਾਰ ਆਈ, ਤੇ ਹੋ ਸਕਦਾ ਵਾ ਉਹ ਉਹ ਵੀ ਇਹੋ ਹੀ ਕਰਨ। ਵੈਸੇ ਵੀ ਅਰਵਿੰਦ ਕੇਜਰੀਵਾਲ ਵੱਲੋਂ, ਜਿਨ੍ਹਾਂ ਨੇ bikram singh majithia ਤੋਂ ਮਾਫੀ ਮੰਗੀ ਸੀ, ਸਾਡੇ ਸਾਰੇ ਲੋਕਾਂ ਦੇ ਕਹਿਣ ਦੇ ਬਾਵਜੂਦ ਵੀ ਨਾ ਕਰੋ, ਮਾਫੀ ਮੰਗੀ ਸੀ, ਉਹਨਾਂ ਵੱਲੋਂ ਹੁਣ ਇਹਨੂੰ ਜਸਟੀਫਾਈ ਕਰਨਾ ਪਿਆ ਅਸੀਂ ਕਿਸੇ ਨੂੰ ਨਹੀਂ ਛੱਡਾਂਗੇ। ਜੇ ਹਾਂ ਗੱਲ ਸੀ ਤਾਂ ਉਦੋਂ ਮਾਫੀ ਕਿਉਂ ਮੰਗੀ ਸੀ?
ਵੈਸੇ ਵੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਸੱਤਾ 'ਚ ਹੈ ਉਹਦੇ ਸੁਪਰੀਮੋ ਨੇ, ਲੇਕਿਨ ਪੰਜਾਬ ਸਰਕਾਰ ਦਾ ਹਿੱਸਾ ਨਹੀਂ। ਉਹ ਇਸ ਅਰੈਸਟ ਨੂੰ ਜਾਂ ਇਹਦੇ ਅਰੈਸਟ ਬਾਰੇ ਕੀ ਕਿਵੇਂ ਜਸਟੀਫਾਈ, ਕਿਹੜੀ ਹੈਸੀਅਤ ਦੇ ਵਿੱਚ ਉਹ ਜਸਟੀਫਿਕੇਸ਼ਨ ਦੇ ਸਕਦੇ ਨੇ? ਸੋ bikram singh majithia ਦੇ ਖਿਲਾਫ ਜੋ ਇਸ ਵੇਲੇ ਜਿਸ ਤਰੀਕੇ ਨਾਲ ਗ੍ਰਿਫਤਾਰੀ ਹੋਈ, ਜਿਸ ਤਰੀਕੇ ਨਾਲ ਕੇਸ ਰਜਿਸਟਰ ਕੀਤਾ ਗਿਆ, ਉਹਨੂੰ ਉਹ ਲੱਗਦਾ ਵਾ ਬਦਲਾਖੋਰੀ ਨੀਤੀ ਦੇ ਤਹਿਤ ਹੋਇਆ ਵਾ, ਉਹਨੂੰ ਆਪਾਂ ਜਸਟੀਫਾਈ ਨਹੀਂ ਕਰ ਸਕਦੇ। ਔਰ ਵੈਸੇ ਵੀ ਅਰਵਿੰਦ ਕੇਜਰੀਵਾਲ ਵੱਲੋਂ ਇਹਦੀ ਸਫਾਈ ਪੇਸ਼ ਕਰਨੀ ਜਿਹੜੀ ਆ, ਉਹਨਾਂ ਦੀ ਕੋਈ ਹੈਸੀਅਤ ਨਹੀਂ ਸਫਾਈ ਪੇਸ਼ ਕਰਨ ਦੀ, ਉਹ ਗਲਤ ਆ। ਇਹਦੇ ਬਾਰੇ ਜੇ ਟਿੱਪਣੀ ਕਿਸੇ ਨੂੰ ਕਰਨੀ ਚਾਹੀਦੀ ਹੈ ਤਾਂ ਭਗਵੰਤ ਮਾਨ ਜਿਹਨਾਂ ਦੇ ਵਿਜੀਲੈਂਸ ਬਿਊਰੋ ਉਹਨਾਂ ਦੇ ਪੋਰਟਫੋਲੀਓ ਆ, ਉਹਨਾਂ ਨੂੰ ਟਿੱਪਣੀ ਕਰਨੀ ਚਾਹੀਦੀ ਆ। ਔਰ ਮੈਂ ਹੈਰਾਨ ਆ ਕਿ ਉਹਨਾਂ ਨੇ ਹਾਲੇ ਤੱਕ ਇਹਦੇ ਬਾਰੇ ਟਿੱਪਣੀ ਨਹੀਂ ਕੀਤੀ। ਇਹ ਮੇਰਾ ਵਿਚਾਰ ਆ ਤੇ ਹੁਣ ਦਿਓ ਮੈਨੂੰ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।